ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। khalsa rehetnama. ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ। ਯਥਾ ਸ਼ਕਤੀ ਕੁਛ ਦੇਵੈ ਦਾਨ, ਸੋਈ ਸਿੰਘ ਹੈ ਪਰਮ ਸੁਜਾਨ। ਨਾਮ ਦਾਨ ਪ੍ਰਾਤੇ ਇਸ਼ਨਾਨਾ, ਜਿਨ ਗੁਰ ਕਿਰਪਾ ਤਿਨੋ ਇਹ ਜਾਨਾ। ਦਸ ਨਖ ਜੋ ਕਾਰ ਕਮਾਵੈ, ਤਾਂ ਕਰ ਜੋ ਧਨ ਘਰ ਮੈਂ ਆਵੈ। ਤੇਤੇ ਗੁਰ ਦਸਵੰਧ ਜੋ ਦੇਈ, ਸਿੰਘ ਸੋ ਜਸ ਬਹੁ ਜਗ ਮੈਂ ਲੇਈ। ਪਰ ਬੇਟੀ ਕੋ ਬੇਟੀ ਜਾਣੈ, ਪਰ ਇਸਤਰੀ ਕੋ ਮਾਤ ਬਖਾਨੈ। ਆਪਨ ਇਸਤਰੀ ਸੋ ਰਤ ਹੋਈ, ਰਹਿਤਵੰਤ ਸਿੰਘ ਹੈ ਸੋਈ। ਕਾਮ ਕ੍ਰੋਧ ਮਾਨ ਮਦ ਲੋਭਾ, ਇਹ ਵੈਰੀ ਕਰ ਹੈ ਮਨ ਸ਼ੋਭਾ। ਇਨ ਕੋ ਹਠ ਕਰ ਜੀਵਤ ਕਰੈ, ਦਇਆ ਧਰਮ ਤਪ ਸੋ ਮਨ ਧਰੈ। ਕਛ ਕਿਰਪਾਨ ਨ ਕਬਹੂ ਤਿਆਗੈ, ਸਨਮੁਖ ਲਰੈ ਨ ਰਣ ਤੇ ਭਾਗੈ। ਦੇ ਅਰਦਾਸ ਨਿਵਾਵੈ ਸੀਸ, ਮਨ ਮੈਂ ਧਿਆਵੈ ਗੁਰ ਜਗਦੀਸ਼। ਜਹਾਂ ਖਾਲਸਾ ਬੈਠਾ ਪਾਵੈ, ਵਾਹਿਗੁਰੂ ਜੀ ਕੀ ਫਤਿਹ ਬੁਲਾਵੈ। ਪ੍ਰੇਮ ਸਹਿਤ ਜੋ ਦਰਸ਼ਨ ਕਰਹਿ, ਤੇ ਪੁਨ ਭਵ ਸਾਗਰ ਨਹਿ ਪਰਹਿ। ਤੁਰਕ ਦੇਖ ਨਹਿ ਸੀਸ ਨਿਵਾਵੈ, ਰਹਿਤਵੰਤ ਸੋ ਸਿੰਘ ਕਹਾਵੈ। ਨੌਕਰ ਤੁਰਕਨ ਕਾ ਨਹਿ ਹੋਏ, ਤੁਰਕ ਸਲਾਮ ਕਰੇ ਨਹਿ ਕੋਏ। ਤੁਰਕਨ ਪਰ ਵਿਸ਼ਵਾਸ ਨ ਕਰੀਏ, ਕਰ ਮੈਤਰੀ ਨਹਿ ਬਿਵਹਰੀਏ। ਨੌਕਰ ਹੋਏ ਖਾਲਸੇ ਕੇਰਾ, ਜਿਨ ਮਿਲਿਆ ਸੁਖ ਹੋਏ ਘਨੇਰਾ। ਜਿਨ ਦਰਸ਼ਨ ਕਰ ਪਾਪ ਮਿਟਾਹੀ, ਮਨ ਪ੍ਰਸੰਨ ਕੁਛ ਚਿੰਤਾ ਨਾਹੀ। ਗੁਰੂ ਸਰੂਪ ਖਾਲਸਾ ਹਈਏ, ਜਿਨ ਕੀ ਟਹਿਲ ਪਰਮ ਸੁਖ ਲਹੀਏ। ਨੌਕਰ ਹੋਏ ਨਾ ਸਕਈ, ਕਰੈ ਸੋ ਆਨ ਉਪਾਏ। ਜੇ ਬਿਧ ਰਹਿਤ ਨਾ ਨਾਸ ਹੋਏ, ਸੋਈ ਟਹਿਲ ਕਮਾਏ। ਖੇਤੀ ਵਣਜ ਵੈ ਸਿਲਪ ਬਣਾਵੈ, ਔਰ ਟਹਿਲ ਜੋ ਮਨ ਮੋ ਭਾਵੈ। ਦ੍ਰਿੜ ਹੋਈ ਸੋਏ ਕਾਰ ਕਮਾਵੈ, ਚੋਰੀ ਡਾਕੇ ਕਬੈ ਨ ਜਾਵੈ। ਬੇਸਿਆ ਬਿਖਿਆ ਜੂਆ ਤਜੈ, ਮਛਲੀ ਮਾਸ ਨ ਕਬਹੂ ਭਜੈ। ਘਰ ਮੋਹ ਸਾਧ ਸਿੰਘ ਜੋ ਆਈ, ਤਿਨ ਕੀ ਬਹੁ ਬਿਧ ਸੇਵ ਕਰਾਈ। ਚਰਨ ਧੋਇ ਪ੍ਰਸਾਦ ਜੀਵਾਵੈ, ਹਰ ਕੇ ਭਾਵ ਸਭਨ ਮੋ ਲਿਆਵੈ।